ਆਰ ਆਨੇ ਮੌਕੇ ਤੇ ਜਿਹੜਾ ਮੌਕਾ ਸੰਭਾਲਿਆ ਮੈਂ ਬਹੁਤ ਬਹੁਤ ਧੰਨਵਾਦ ਚਾਹੇ ਕੋਈ ਵੀਰ ਇੱਕ ਟਿਕਾ ਵੀ ਚਾਕੇ ਸਾਡੇ ਲਈ ਮਾں ਦਾ ਨਾਰਾ ਮਾਰ ਰਿਹਾ ਉਹਨਾਂ ਵੀ ਅਸੀਂ ਸਿਰ ਚਾ ਕੇ ਸਵਾਮ ਕਰਦੇ ਆ ਧੰਨਵਾਦ ਕਰਦੇ ਆ ਮੈਂ ਮਸ਼ੀਰਪੁਰ ਦੇ ਤੁਹਾਨੂੰ ਧੰਨਵਾਦ ਕਰਦਾ ਰਾਜਾ ਸਾਹਿਬ ਕਮੇਟੀ ਜਿਹੜੀ ਲਗਾਤਾਰ ਬੱਤ ਵਕ ਜਿਹੜੇ ਪੁਆਇੰਟਸ ਨੇ ਜਿੱਥੇ ਨਾਗਰਿਕ ਸਿੱਟੀ ਅਤੇ ਜਗਰਾਂ ਦੀ ਸੇਵਾ ਕਰ ਰਹੇ ਨੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਮਜਾਰੀ ਤੋਂ ਸਾਰੇ ਬਾਬਾ ਵਾਲਕਨਾਂ ਦੀ ਕਮੇਟੀ ਉਹ ਜਿਹੜੀ ਲੰਗਰ ਪਚਾਰ ਰਹੀ ਆ ਅਲੱਗ-ਅਲੱਗ ਲੋਕੇਸ਼ ਨਾ ਉੱਤੇ ਉਹਨਾਂ ਦਾ ਵਿਚਾਰ ਪਿੰਡਾਂ ਦੇ ਵਿੱਚੋਂ ਅ ਵੱਡੇ ਪੱਧਰ ਤੇ ਜਿਵੇਂ ਸਾਡੇ ਅਮਰੀਕਾ ਵਾਲੇ ਵੀਰ ਨੇ ਪਿੰਡਾਂ ਦੇ ਵਿੱਚ ਨੀਵਾਂ ਜਿਹੜੀ ਫੌਦੇ ਭਰ ਰਹੀ ਆ ਅ ਜਿਸ ਕਰਕੇ ਸੰਗਤ ਵੀ ਬਹੁਤ ਲੱਗੀ ਹੋਈ ਆ ਨਾਲ ਉਹਨਾਂ ਦੇ ਵੱਡੇ ਪੱਧਰ ਤੇ ਸੇਵਾ ਚੱਲ ਰਹੀ ਹੈ ਸੇਵਾ ਦੇ ਕਾਰਜ ਜੀ ਦੀ ਬਖਸ਼ਾਲਤ ਲੋਕਾਂ ਦੇ ਸੇਵਾ ਦੇ ਕਾਰਜ ਦੀ ਬਖਸ਼ਾਲਤ ਆ ਹੁਣ ਤੱਕ ਸ਼ੇਖਾ ਸੋ ਮੁੱਖੇ ਪ੍ਰਸ਼ਾਦਿ ਵੱਲੋਂ मानो डी सी साहिब वञो जिथे हज़ार लीटर डीज़ल प्रबंधा जिते तारा करे लेबर आहे हुनबे मै इलाके जेतवार व्यक्त उहो बसे प्रशाशन वञो धन्यवाद ਕਰਦਾ